ਹਾਂਜੀ, ਹੁਣ ਜੋ ਬਹੁਤ ਵੱਡਾ ਇੱਕ ਜਿਹੜਾ ਮਾਮਲਾ ਛਿੜ ਪਿਆ, ਜਿਹੜਾ ਕਿ ਬਈ ਡੂਬ ਮਰਾਠੀ, ਜਿਹੜਾ ਕਿ ਇੱਕ ਚੈਨਲ ਆ, ਜੋ ਧਰੁਵ ਰਾਠੀ ਚੈਨਲ ਨਾਮ ਆ ਤੇ ਮਿਲੀਅਨ ਦੇ ਵਿੱਚ ਉਹ ਚੈਨਲ ਆ, ਤੇ ਜਿਹੜਾ ਕਿ ਇੱਕ ਜਿਹੜਾ ਸਾਡੇ ਆਪਾਂ ਕਹਿ ਦਈਏ ਬੰਦਾ ਸਿੰਘ ਬਹਾਦਰ, ਜਿਹੜੀ ਇੱਕ ਵੀਡੀਓ ਪਾਈ ਜਾਂਦੀ ਹੈ ਸਾਡੀ ਸਿੱਖ ਇਤਿਹਾਸ ਬਾਰੇ ਆਪਣੇ ਵੱਲੋਂ ਦਿਖਾਇਆ ਜਾਂਦਾ, ਤੇ ਪਰ ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਕੁਝ ਗਲਤ ਸ਼ਬਦ ਯੂਜ਼ ਕੀਤੇ ਆ। ਪਹਿਲਾਂ ਤੁਹਾਨੂੰ ਇਹ ਵੀਡੀਓ ਸੁਣਾਵਾਂਗੇ, ਵੀਡੀਓ ਆਪਾਂ ਸੁਣਾਵਾਂਗੇ ਦੋ, ਇੱਕ ਜਸਪ੍ਰੀਤ ਜਿਹੜਾ ਕਿ ਇਨਕਾਊਂਟਰ ਹੋਇਆ ਉਹ ਫੇਕ ਸਾਬਤ ਹੋਇਆ, ਉਹ ਵੀ ਸੁਣਾਵਾਂਗੇ। ਬਣੇ ਰਹੋ ਚੈਨਲ ਤੇ। ਤੇ ਪਹਿਲੀ ਆਪਾਂ ਵੀਡੀਓ ਤੁਹਾਨੂੰ ਜਿਹੜੀ ਧਰੁਵ ਰਾਠੀ ਦੀ ਇੱਕ ਚੈਨਲ ਵੱਲੋਂ ਆਈ ਆ, ਜੋ ਲਾਈਵ ਸੱਚ ਟੀਵੀ, ਤਾਂ ਉਹਨਾਂ ਨੇ ਕੀ ਕਿਹਾਗਾ ਤਾਂ ਉਹਨੂੰ ਪਹਿਲਾਂ ਇਹ ਦੱਸਾਂਗੇ ਤੇ ਬਾਅਦ ਦੇ ਵਿੱਚ ਇੱਕ ਵੀਡੀਓ ਹੋਰ ਸਾਂਝੀ ਕਰਾਂਗੇ ਨਾਲ ਦੀ ਨਾਲ। ਬਣੇ ਰਹੋ ਚੈਨਲ ਤੇ, ਤੇ ਆਪਾਂ ਵੀਡੀਓ ਸੁਣਾਉਣ ਜਾ ਰਹੇ ਹਾਂ।
ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਤੇ ਵੱਡਾ ਬਵਾਲ ਉੱਠਿਆ ਤੇ ਵੱਡਾ ਖਲਾਰਾ ਪੈ ਗਿਆ। ਪਹਿਲਾ ਵੱਡਾ ਮੁੱਦਾ ਉੱਠਿਆ ਹੈ ਮਸ਼ਹੂਰ youtuber ਧਰੁਵ ਰਾਠੀ ਦੀ ਵੀਡੀਓ ਦਾ, ਜਿਹਦੇ ਉੱਪਰ ਬਹੁਤ ਵੱਡਾ ਰੌਲਾ ਪੈ ਗਿਆ, ਬਹੁਤ ਵੱਡਾ ਖਲਾਰਾ ਪੈ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਇਤਰਾਜ਼ ਧਰੁਵ ਰਾਠੀ ਤੇ ਉਹਦੀ ਵੀਡੀਓ ਦੇ ਉੱਪਰ ਖੜਾ ਕੀਤਾ ਹੈ। ਤੇ ਨਾਲ ਹੀ ਫਿਰ ਅੱਗੋਂ ਜਿਹੜਾ youtuber ਧਰੁਵ ਰਾਠੀ ਹੈ, ਉਹਨੇ ਵੀ ਆਪਣਾ ਜਵਾਬ ਦਿੱਤਾ ਹੈ। ਮਾਮਲਾ ਹੈ ਜੀ, ਧਰੁਵ ਰਾਠੀ ਨੇ ਪਿਛਲੇ ਦਿਨੀ ਇੱਕ ਵੀਡੀਓ ਬਣਾਈ ਹੈ। ਵੀਡੀਓ ਦੇ ਵਿੱਚ ਉਸ ਨੇ ਇੱਕ ਸਟੋਰੀ ਪੇਸ਼ ਕੀਤੀ ਹੈ ਜਿਹੜੀ ਕਿ ਸਿੱਖ ਇਤਿਹਾਸ ਬਾਰੇ ਹੈ, ਔਰ ਉਹਦੇ ਉੱਪਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਗੂ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨੇ ਬਹੁਤ ਵੱਡਾ ਇਤਰਾਜ਼ ਅੱਜ ਖੜਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ youtuber ਧਰੁਵ ਰਾਠੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਵੀਡੀਓ ਬਣਾਈ ਹੈ, ਜਿਹਦੇ ਵਿੱਚ ਐਨੀਮੇਸ਼ਨ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਚੱਲਦੇ ਫਿਰਦੇ ਦਿਖਾਇਆ ਗਿਆ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ, ਇਹ ਬਿਲਕੁਲ ਗਲਤ ਆ। ਅਸੀਂ ਸਿੱਖ ਗੁਰੂ ਸਾਹਿਬਾਨਾਂ ਬਾਰੇ ਇਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਕਿ ਉਹਨਾਂ ਦੀਆਂ ਫੋਟੋਆਂ ਨੂੰ ਐਦਾਂ ਕੋਈ ਚੱਲਦੀਆਂ ਫਿਰਦੀਆਂ ਦਿਖਾਵੇ। ਪਹਿਲਾਂ ਵੀ ਕਈ ਫਿਲਮਾਂ ਦੇ ਉੱਪਰ ਇਸੇ ਤਰ੍ਹਾਂ ਇਤਰਾਜ਼ ਹੋਏ ਸੀ। ਔਰ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਦੇ ਬੁਲਾਰੇ ਨੇ ਕਿਹਾ ਕਿ ਧਰੁਵ ਰਾਠੀ ਨੇ ਇਹ ਵੀ ਕਿਹਾ ਕਿ ਬੰਦਾ ਸਿੰਘ ਬਹਾਦਰ ਕਦੇ ਵੀ ਸਿੰਘ ਨਹੀਂ ਸੀ ਬਣਿਆ। ਇਹ ਦੋਸ਼ ਵੀ ਧਰੁਵ ਰਾਠੀ ਦੀ ਵੀਡੀਓ ਤੇ ਤੇ ਸ਼੍ਰੋਮਣੀ
ਹਾਂਜੀ, ਇਹ ਜਿਵੇਂ ਡੂਬ ਜਿਹੜਾ ਕਿ ਇੱਕ ਧਰੁਵ ਰਾਠੀ ਚੈਨਲ ਆ, ਮਿਲੀਅਨ ਦੇ ਵਿੱਚ ਆ, ਧਰੁਵ ਮਰਾਠੀ ਚੈਨਲ ਨਾਂ ਤੇ ਇੱਕ ਜਿਹੜੀ ਇਹ ਮਿਲੀਅਨ ਦੇ ਵਿੱਚ ਆ, ਹਰ ਤਰ੍ਹਾਂ ਦੀਆਂ ਵੀਡੀਓ ਪੈਂਦੀਆਂ ਰਹੀਆਂ, ਪਰ ਜਿਹੜੀਆਂ ਬੰਦਾ ਸਿੰਘ ਬਹਾਦਰ ਬਾਰੇ ਇੱਕ ਸ਼ਬਦ ਯੂਜ਼ ਕੀਤਾ, ਇਹਦੇ ਤੇ ਉਹ ਸਵਾਲ ਉੱਠ ਖੜੇ। ਪਹਿਲੇ ਨੰਬਰ ਤੇ ਤਾਂ ਜਿਹੜੀਆਂ ਇਹ ਤਸਵੀਰਾਂ ਚੱਲਦੀਆਂ ਫਿਰਦੀਆਂ, ਇੱਕ ਏ ਆਈ ਨਾਲ ਬਣਾ ਲਓ, ਐਨੀਮੇਸ਼ਨ ਨਾਲ ਬਣਾਈਆਂ ਜਾਂਦੀਆਂ, ਤੇ ਜਿਹੜਾ ਏ ਆਈ ਨਾਲ ਵੀਡੀਓ ਇਹ ਬਣਾਈ ਹੈ ਤੇ ਕਹਿੰਦਾ ਮਤਲਬ ਫੋਟੋਆਂ ਚੱਲਦੀਆਂ ਫਿਰਦੀਆਂ ਬਣਾਈਆਂ ਗਈਆਂ, ਤੇ ਫਿਰ ਇੱਕ ਜਿਹੜਾ ਸ਼ਬਦ ਯੂਜ਼ ਕੀਤਾ ਵੀ ਬੰਦਾ ਸਿੰਘ ਬਹਾਦਰ ਕਿਤੇ ਵੀ ਸਿੰਘ ਨਹੀਂ ਬਣਿਆ ਸੀ, ਤਾਂ ਇਹ ਜਿਹੜੇ ਗਲਤ ਸ਼ਬਦ ਯੂਜ਼ ਕੀਤੇ ਆ, ਇਹਦੇ ਤੇ ਸਵਾਲ ਉੱਠ ਖੜੇ ਆ ਸਾਡੇ ਸਿੱਖ ਜਥੇਬੰਦੀਆਂ ਤੇ ਕਹਿਣ ਦਾ ਮਤਲਬ ਸ਼੍ਰੋਮਣੀ ਕਮੇਟੀ ਵੱਲੋਂ ਇਹਨੂੰ ਇੱਕ ਜਿਹੜਾ ਇੱਕ ਇਹਨੂੰ ਇੱਕ ਤਾੜ ਦਿੱਤਾ ਗਿਆ ਵੀ ਜਿਹੜੇ ਇਹ ਸ਼ਬਦ ਯੂਜ ਕੀਤੇ ਆ, ਤਾਂ ਇਹਨੇ ਇੱਕ ਆਪਣੇ ਵੱਲੋਂ ਇੱਕ ਵੀਡੀਓ ਪਾ ਕੇ ਵੀ ਲਾਈਵ ਆ ਕੇ ਤੇ ਵੀਡੀਓ ਪਾ ਕੇ ਇੱਕ ਇਹ ਵੀ ਕਿਹਾ ਗਿਆ ਵੀ ਮੈਂ ਵੀਡੀਓ ਵੀ ਡਿਲੀਟ ਕਰ ਦੂੰਗਾ ਜੇ ਕਹਿੰਦੇ ਹੋ ਤਾਂ। ਮੈਂ ਤਾਂ ਸਿਰਫ ਇੱਕ ਜਿਹੜਾ ਕਿ ਮੈਨੂੰ ਸ਼ੁਰੂ ਤੋਂ ਇੱਕ ਮੇਰੀ ਇੱਕ ਤਮੰਨਾ ਸੀ ਵੀ ਮੈਂ ਇੱਕ ਸਿੱਖੀ ਜਿਹੜਾ ਸਾਡੇ ਗੁਰੂਆਂ ਬਾਰੇ ਕੁਝ ਦੱਸਣਾ ਚਾਹੁੰਦਾ ਵੀ ਜਿਹੜੇ ਕਿ ਸਾਡੇ ਇਤਿਹਾਸ ਬਾਰੇ, ਤਾਂ ਮੈਂ ਉਹ ਸਾਹਮਣੇ ਪੇਸ਼ ਕਰਿਆ ਸੀ। ਮੇਰਾ ਕੋਈ ਇਹਦੇ 'ਚ ਕੋਈ ਨੀਵੇਂ ਦਿਖਾਉਣਾ ਜਾਂ ਇਹਨੂੰ ਫੋਟੋਆਂ ਨੂੰ ਕੋਈ ਗਲਤ ਮੈਂ ਉਹ ਨਹੀਂ ਕਰਿਆ ਜਾਂ ਗੁਰੂਆਂ ਦੀ ਕੋਈ ਐਸੀ ਚੀਜ਼ ਮੈਂ ਨਹੀਂ ਦਿਖਾਈ ਵੀ ਜਿਹਦੇ ਵਿੱਚ ਮੈਨੂੰ ਨਿਵਣਾ ਪਵੇ, ਤਾਂ ਮੈਂ ਫਿਰ ਵੀ ਗਲਤੀ ਮੰਨਦਾ। ਵੀਡੀਓ ਆਪਣੇ ਚੈਨਲ ਤੋਂ ਉਹਨੇ ਡਿਲੀਟ ਵੀ ਮਾਰੀ ਆ। ਪਹਿਲੀ ਵਾਰ ਉਹਨਾਂ ਨੇ ਇਹ ਕਿਹਾ ਸੀ ਵੀ ਅਗਰ ਤੁਸੀਂ ਕਹਿੰਦੇ ਹੋ ਤਾਂ ਮੈਂ ਇਹ ਬਲਰ ਵੀ ਕਰ ਸਕਦਾ ਤਾਂ ਵੀਡੀਓ ਜੇ ਤੁਸੀਂ ਕਹਿੰਦੇ ਹੋ ਮੈਂ ਡਿਲੀਟ ਵੀ ਕਰ ਸਕਦਾ। ਤਾਂ ਇਹ ਕਹਿ ਕੇ ਉਹਨੇ ਆਪਣੇ ਬੰਨੀਓ ਇੱਕ ਕਹਿਣ ਦਾ ਮਤਲਬ ਇੱਕ ਗਲਤੀ ਕਹਿੰਦਾ ਮੰਨੀ ਵੀ ਆ ਉਹਨੇ ਵੀ ਇਹਦੇ ਵਿੱਚ ਮੇਰੀ ਕੋਈ ਉਹ ਨਹੀਂ, ਮੈਂ ਗੁਰੂਆਂ ਨੂੰ ਨੀਵਾਂ ਨਹੀਂ ਦਿਖਾਇਆ। ਮੇਰਾ ਬਹੁਤ ਸਮੇਂ ਤੋਂ ਇਹ ਮੇਰੇ ਮਨ 'ਚ ਸੀ ਵੀ ਮੈਂ ਲੋਕਾਂ ਨੂੰ ਇੱਕ ਮੈਸੇਜ ਦੇਵਾਂ ਵੀ ਸਾਡੇ ਗੁਰੂਆਂ ਬਾਰੇ, ਪਰ ਜਿਹੜੇ ਇਹਦੇ ਵਿੱਚ ਕੁਝ ਗਲਤ ਸ਼ਬਦ ਯੂਜ ਕੀਤੇ ਆ ਤੇ ਜਿਹੜੀਆਂ ਇੱਕ ਇਹ ਫੋਟੋਆਂ ਤੁਰਦੀਆਂ ਫਿਰਦੀਆਂ ਦਿਖਾਈਆਂ, ਇੱਕ ਜਿਹੜਾ ਇਹ ਏ ਆਈ ਨਾਲ ਬਣ ਜਾਂਦੀਆਂ ਐਪਾਂ ਨਾਲ ਲਾ ਲਓ, ਤੇ ਇਸ ਕਰਕੇ। ਤੇ ਹੁਣ ਜਿਹੜੀ ਇੱਕ ਰਹਿ ਗਈ ਇੱਕ ਵੀਡੀਓ ਤੁਹਾਨੂੰ ਹੋਰ ਦਿਖਾਵਾਂਗੇ, ਜਿਹੜਾ ਕਿ ਹੁਣ ਆ ਜਾਓ ਬਈ ਜਸਪ੍ਰੀਤ ਸਿੰਘ ਤੇ, ਜਿਹੜਾ ਕਿ ਇੱਕ ਪੰਜਾਬ ਪੁਲਿਸ ਦੇ ਆ ਪਿੱਛੇ ਜੇ ਇੱਕ ਐਨਕਾਊਂਟਰ ਹੋਇਆ ਸੀ ਜਸਪ੍ਰੀਤ ਦਾ, ਜਿਹਦੇ ਵਿੱਚ ਸਬੂਤ ਤੇ ਸਬੂਤ ਮਿਲ ਰਹੇ ਤੇ ਪੰਜਾਬ ਪੁਲਿਸ ਝੂਠੀ ਪੈਂਦੀ ਨਜ਼ਰ ਆਉਂਦੀ ਆ। ਤੁਹਾਨੂੰ ਉਹ ਵੀ ਇੱਕ ਚੈਨਲ ਤੋਂ ਵੀਡੀਓ ਸੁਣਾਉਣੇ ਆਪਾਂ, ਪੰਜਾਬੀ ਵਿਰਸਾ ਟੀਵੀ ਆ ਜੋ, ਤੇ ਆਪਾਂ ਤੁਹਾਡੇ ਨਾਲ ਬਣੇ ਰਹੋ ਚੈਨਲ ਤੇ। ਤਾਂ ਇਹ ਲਾਈਟ ਜਾਣ ਦੇ ਕਾਰਨ ਥੋੜ੍ਹਾ ਜਿਹਾ ਫੋਨ ਦੀ ਟਾਰਚ ਨਾਲ ਇੱਕ ਵਾਰ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਨੀ ਸੀ, ਤੇ ਕਿਉਂਕਿ ਵੀਡੀਓ ਬਣਾਉਣ ਦੇ ਸਮੇਂ ਲਾਈਟ ਚਲੀ ਗਈ, ਤਾਂ ਹੁਣ ਤੁਹਾਡੇ ਨਾਲ ਪਹਿਲਾਂ ਵੀਡੀਓ ਸਾਂਝੀ ਕਰ, ਸੁਣੋ ਪਹਿਲਾਂ ਵੀਡੀਓ।
ਉੱਥੇ ਇੱਕ ਡੀਐਸਪੀ ਦਿਲਬਾਗ ਸਿੰਘ ਸੀ।
ਜੀ ਜੀ।
ਤੇ ਉਹ ਜਿਹੜੇ ਕੋਈ ਮੇਰਾ ਇੱਕ ਦੋਸਤ ਆ ਜਿਹੜਾ ਮਤਲਬ ਇਹ ਨੇੜੇ ਤੇੜੇ ਜੇ ਫਿਰਦਾ, ਉਹ ਕਹਿੰਦਾ ਡੀਐਸਪੀ ਦਿਲਬਾਗ ਸਿੰਘ ਸੀ ਉਹਦੇ ਗੱਲ ਜਿਹੜੀਆਂ ਤਿੰਨ ਨੇੜੇ ਗੋਲੀਆਂ ਮਾਰੀਆਂ ਨੇ, ਉਹਦੇ ਗਨਮੈਨ ਨੇ ਮਾਰੀਆਂ ਨੇ
ਜੀ। ਜੀ।
ਹੁਣ ਦੇਖੋ ਸੱਚੀ ਦੀ ਝੂਠੀ ਹੋ ਗਈ।
ਗੁਰਬਾਣੀ ਕਹਿੰਦੀ ਆ, ਪਾਪ ਬੁਰਾ ਪਾਪੀ ਕੋ ਪਿਆਰਾ। ਜਿਹੜਾ ਪਾਪ ਆ ਬਹੁਤ ਹੀ ਜਿਹੜਾ ਬੁਰਾ ਹੈਗਾ, ਪਾਪ ਕਰਨਾ ਬਹੁਤ ਹੀ ਜਿਹੜਾ ਖਤਰਨਾਕ। ਜਿਹੜਾ ਪਾਪੀ ਹੁੰਦਾ, ਪਾਪ ਕਮਾਉਂਦਾ, ਉਹਨੂੰ ਪਾਪ ਚੰਗਾ ਲੱਗਦਾ, ਉਹਨੂੰ ਪਾਪ ਇਸ ਤਰ੍ਹਾਂ ਲੱਗਦਾ ਕਿ ਮੈਂ ਇਹ ਬਹੁਤ ਵਧੀਆ ਕਰ ਰਿਹਾਗਾ। ਪਰ ਗੁਰਬਾਣੀ ਦਾ ਫਰਮਾਨ ਆ, ਪਾਪ ਬੁਰਾ ਪਾਪੀ ਕੋ ਪਿਆਰਾ, ਵੀ ਪਾਪ ਸਭ ਤੋਂ ਜ਼ਿਆਦਾ ਬੁਰਾ ਗਾ ਤੇ ਪਾਪੀ ਨੂੰ ਕਿਉਂ ਪਿਆਰਾ ਲੱਗ ਰਿਹਾ? ਉਹਦੀ ਮਨਸਾ ਕੀ ਆ? ਉਹਦੇ ਅੰਦਰ ਕੀ ਚੱਲ ਰਿਹਾ ਦਿਮਾਗ ਦੇ ਵਿੱਚ? ਕਿਉਂ ਉਹਨੂੰ ਜਿਹੜਾ ਪਾਪ ਆ ਉਹਨੂੰ ਪਿਆਰਾ ਲੱਗ ਰਿਹਾ? ਗੱਲ ਕਰਾਂਗੇ ਆਪਾਂ ਅੱਜ ਜਸਪ੍ਰੀਤ ਸਿੰਘ ਮਾਮਲੇ ਵਿੱਚ ਵੱਡੇ ਖਾਸੇ ਜਸਪ੍ਰੀਤ ਸਿੰਘ ਦਾ ਜਿਹੜਾ ਕਤਲ ਕੀਤਾ ਗਾ, ਉਹਦੇ ਵਿੱਚ ਕੌਣ-ਕੌਣ ਅਫਸਰ ਮੌਜੂਦ ਸੀ। ਹੁਣ ਵੱਡੇ ਅਫਸਰ ਦੀ ਜਿਹੜੀ ਡੇਟਾ ਇਹ ਵੀ ਸਾਹਮਣੇ ਆਵੇਗੀ ਤੇ ਪਰਿਵਾਰ ਵੱਲੋਂ ਜਿਹੜਾ ਵੀ ਕਿਹਾ ਜਾ ਰਿਹਾ ਕਿ ਹਾਈ ਕੋਰਟ ਦਾ ਰੁਖ ਕੀਤਾ ਕਿ ਸਾਡੇ ਬੱਚੇ ਦੀ ਜਿਹੜੀ ਸੀਬੀਆਈ ਜਾਂਚ ਕਰਾਈ ਜਾਵੇ ਤੇ ਉਹ ਬੱਚਾ ਕਿਵੇਂ ਅਗਵਾ ਹੋਇਆ, ਕਿਹਨੇ ਅਗਵਾ ਕੀਤਾ ਤੇ ਕਿਹੜੇ ਉਹ ਲੋਕ ਸਾਤਰ ਲੋਕ ਨੇ ਜਿਹੜੇ ਕਿ ਉਸ ਬੱਚੇ ਦੇ ਅਗਵਾ ਦੇ ਪਿੱਛੇ ਜਾਣੀ ਕਿ ਜਸਪ੍ਰੀਤ ਸਿੰਘ ਦਾ ਕਤਲ ਹੋਇਆ ਜਾਂ ਕਤਲ ਕਰਵਾਇਆ ਜਾਂਦਾ। ਇਹ ਵੱਡੇ ਸਵਾਲ ਨੇ। ਇਸ ਕਰਕੇ ਪਰਿਵਾਰ ਆ ਜਿਹੜਾ ਉਹ ਸੀਬੀਆਈ ਦੀ ਜਾਂਚ ਕਰਦਾਗਾ, ਚਾਹੁੰਦਾਗਾ ਕਿ ਸਾਨੂੰ ਸੀਬੀਆਈ ਦੀ ਜਾਂਚ ਤੇ ਭਰੋਸਾ ਗਾ। ਜੇ ਸੀਬੀਆਈ ਜਾਂਚ ਹੁੰਦੀ ਆ ਤਾਂ ਫਿਰ ਬੜੇ ਬੜੇ ਪੁਲਿਸ ਅਫਸਰ ਰਗੜੇ ਜਾਣਗੇ ਇਹਦੇ ਵਿੱਚ, ਕਿਉਂਕਿ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਦੱਸੀ ਜਾ ਰਹੀ।
ਹਾਂਜੀ, ਜਿਵੇਂ ਕਿ ਹੁਣ ਇਹ ਦੱਸਾਂ ਇਹਨਾਂ ਦਾ ਜੋ ਕਿ ਇਹ ਚੈਨਲ ਤੋਂ ਆਈ ਹੈ ਇੱਕ ਵੀਡੀਓ ਵੀ, ਕਹਿਣ ਦਾ ਮਤਲਬ ਵੀਡੀਓ ਸਿਆਰ ਰੋਜ਼ ਆ ਰਹੀਆਂ। ਜਿਹੜਾ ਇਹ ਐਨਕਾਊਂਟਰ ਹੋਇਆਗਾ ਜਸਪ੍ਰੀਤ ਸਿੰਘ ਦਾ, ਇਹਦੇ ਵਿੱਚ ਪੰਜਾਬ ਪੁਲਿਸ ਜਿਹੜਾ ਇਹ ਐਨਕਾਊਂਟਰ ਸਿੱਧਾ ਸਾਫ਼ ਪਤਾ ਲੱਗਦਾ ਵੀ ਫੇਕ ਐਨਕਾਊਂਟਰ। ਜਿਹੜਾ ਹੁਣ ਡੀਐਸਪੀ ਦਿਲਬਾਗ ਸਿੰਘ, ਇਹਨਾਂ ਨੇ ਉਹ ਵੀ ਨਾਮ ਲਿਆ ਜਿਹੜਾ ਕਿ ਉਹਨਾਂ ਦਾ ਗਨਮੈਨ ਸੀ, ਇਹ ਵੀ ਉਹਨਾਂ ਨੇ ਜਮ੍ਹਾਂ ਕੋਲੇ ਹੋ ਕੇ ਜਮ੍ਹਾਂ ਤਿੰਨ ਗੋਲੀਆਂ ਜਿਹੜੀਆਂ ਚੱਲੀਆਂ ਉਹਦੇ ਬੰਨਿਓ ਚੱਲੀਆਂ। ਤਾਂ ਹੋਰ ਵੀ ਕਈ ਵੱਡੇ ਵੱਡੇ ਖੁਲਾਸੇ ਆ। ਇਹ ਆਪਣਾ ਕਹਿਣਾ ਨਹੀਂ ਕਿ ਮੀਡੀਆ ਤੇ ਜੋ ਚੈਨਲ ਤੇ ਆਉਂਦੀ ਹੈ ਉਹ ਸੱਚ ਦੇ ਆਧਾਰ ਤੇ ਤਾਂ ਆਪਾਂ ਉਹ ਤੁਹਾਡੇ ਸਾਹਮਣੇ ਪੇਸ਼ ਕਰਨੇ ਆ। ਤੇ ਜਿਹੜੇ ਕਿ ਜਿਵੇਂ ਹੁਣ ਇਹ ਧਰੁਵ ਰਾਠੀ ਹੈ ਜਿਹੜਾ ਇੱਕ ਚੈਨਲ, ਤੇ ਇਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ, ਕਿਉਂਕਿ ਜੋ ਪੰਜਾਬ ਗੱਲਬਾਤ ਹੁੰਦੀ ਆ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਜਿਵੇਂ ਇਹ ਜਸਪ੍ਰੀਤ ਨੂੰ ਲੈ ਕੇ ਬਹੁਤ ਸਮੇਂ ਤੋਂ ਤਾਂ ਆ ਰਹੀਆਂ ਵੀਡੀਓ, ਕਿਉਂਕਿ ਜਿਹੜਾ ਇਹ ਐਨਕਾਊਂਟਰ ਆ ਇਹ ਫੇਕ ਐਨਕਾਊਂਟਰ ਸਿੱਧਾ ਜਿਹੜਾ ਕਈ ਚੈਨਲਾਂ ਬੰਨੀਓ ਵੀ ਪਤਾ ਲੱਗਿਆ ਵੀ ਜਿਹੜੇ ਪੰਜਾਬ ਪੁਲਿਸ ਵਾਲੇ ਝੂਠੇ ਪੈਂਦੇ ਨਜ਼ਰ ਆਏ ਆ। ਚਲੋ ਜੀ, ਅੱਜ ਦੀਆਂ ਵੀਡੀਓ ਜੋ ਸਾਂਝੀਆਂ ਜ਼ਰੂਰ ਕਰਨੀਆਂ ਤੁਹਾਡੇ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।